ਬਾਹਲਾ ਮਿੱਠਾ ਅਮਰੂਦ ਹੈ ਇਹ। ਪਹਿਲਾਂ ਤਾਂ ਲੋਕ ਤੋੜ ਕੇ ਖਾ ਜਾਂਦੇ ਸੀ, ਹੁਣ ਤਾਂ ਟੁੱਟ ਟੁੱਟ ਕੇ ਆਪ ਹੀ ਡਿੱਗੀ ਜਾਂਦੇ ਨੇ ਥੱਲੇ। ਜੇ ਤੁਸੀਂ ਬਾਹਰੋਂ ਦੇਖ ਰਹੇ ਹੋ ਵੀਡੀਓ, ਦੱਸ ਦਿਆ ਕਰੋ, ਆਪਾਂ ਭੇਜ ਦਿਆ ਕਰਾਂਗੇ। ਜਮਾਂ ਖਾਲੀ ਆ ਅੱਜ ਤਾਂ, ਸਫਾਈ ਚੱਲ ਰਹੀ ਆ ਸੂਏ ਦੀ। ਲੱਗੇ ਹੋਏ ਨੇ ਛੋਟੇ ਵੱਡੇ ਬੇਰ ਆ, ਵੱਡੀ ਬੇਰੀ ਤੇ ਤਾਂ ਥੱਲੇ ਵੀ ਡਿੱਗੇ ਪਏ ਨੇ। ਪਹਿਲਾਂ ਤਾਂ ਮਸਾਂ ਮਿਲਦੇ ਸੀ ਬੇਰ ਖਾਣ, ਹੁਣ ਤਾਂ ਦੇਖੋ ਸਾਰੇ ਥੱਲੇ ਡਿੱਗੇ ਪਏ ਨੇ। ਹੁਣ ਆਪਾਂ ਨੂੰ ਮਿਲ ਗਏ ਅਮਰੂਦ। ਮੈਨੂੰ ਤਾਂ ਲੱਗਦਾ ਤੀ ਆ ਪੇਡੇ ਤੇ ਕਿਹੜੇ ਲੱਗਣਗੇ। ਅਮਰੂਦ ਖਾਸੇ ਲੱਗ ਰਹੇ ਨੇ, ਸੁੱਕੇ ਤੀ ਪਹਿਲਾਂ ਜਮਾ ਇਹ। ਆਹ ਦੇਖੋ ਜਮਾ। ਬਾਕੀ ਤੁਸੀਂ ਅਮਰੂਦ ਦੀ ਕੁਆਲਿਟੀ ਦੇਖੋ, ਜਮਾ ਲਾਲ ਲਾਲ ਨਾ, ਛੋਟਾ ਜਿਹਾ। ਬਾਕੀ ਦੇਖੋ ਸੁੱਕਿਆ ਪਿਆ ਸਾਰਾ ਪੇਡਾ ਆ। ਆਹ ਦੇਖੋ ਜਮੀ ਸੁੱਕਿਆ ਪਿਆ ਇਹ। ਪਹਿਲਾਂ ਦੇਖੋ ਲਾਲ ਲਾਲ ਨੇ ਜਮਾ। ਤੀਆਂ ਤਾਂ ਧੁੰਦ ਦੇ ਕਾਰਨ ਵਧੀਆ ਹੋ ਰਹੀਆਂ ਨੇ, ਪਾਣੀਆਂ ਹੀ ਹੋ ਰਹੀਆਂ ਸਾਰੀਆਂ ਕਣਕਾਂ ਆਈਆਂ, ਤਾਂ ਕੁਝ ਬੀਜੀਆਂ ਹਲੇ ਉੱਗ ਗਈਆਂ ਨੇ। ਤਾਂ ਦੇਖੋ ਇੱਧਰ ਤੁਹਾਨੂੰ ਦਿਖਾਣਾ ਹੁਣ ਮੈਂ ਵਿਊ ਇੱਕ ਪਾਣੀ ਬਈ ਸਰੀ ਬਣ ਗਿਆ ਕੰਮ। ਅਮਰੂਦਾਂ ਦੇ ਉੱਤੇ, ਬੇਰਾਂ ਦੇ ਉੱਤੇ ਆਪਾਂ ਨੂੰ ਅਮਰੂਦ ਮਿਲ ਗਿਆ, ਤਾਂ ਹਾਜ਼ਮੇ ਆ ਜਾਊਗਾ। ਐਤਕੀਂ ਬਾਹਲੀ ਛੇਤੀ ਕਣਕ ਬੀਜਤੀ ਨਵੰਬਰ ਦੇ ਸ਼ੁਰੂ ਸ਼ੁਰੂ ਮਹੀਨੇ ਦੇ ਵਿੱਚ। ਪਹਿਲਾਂ ਤਾਂ ਦਸੰਬਰ 'ਚ ਹੀ ਬੀਜੀ ਜਾਂਦੀ ਸੀ, ਤਾਂ ਧੁੰਦਾਂ ਕਰਕੇ ਵਧੀਆ ਹੋ ਰਹੀ ਹੈ। ਹੁਣ ਤਾਂ ਪਾਣੀ ਹੀ ਹੋ ਰਹੀ ਹੈ ਕਣਕ, ਦੇਖੋ ਤੁਸੀਂ। ਤਾਂ ਇੱਧਰ ਸੀ ਅਮਰੂਦਾਂ ਦਾ ਪੇਡਾ। ਆਹ ਦੇਖੋ ਬਈ ਵੀਡੀਓ ਬਣਾ ਰਹੀ ਹੈ ਬਈ। ਬੜਾ ਸਾਰਾ ਮੌਸਮ ਆ, ਧੁੱਪ ਚੱਲ ਰਹੀ ਹੈ ਪੂਰੀ ਕਰੜੀ ਚੱਟੀ ਚੱਟੀ। ਹੁਣ ਮੰਜਾ ਡਾਹ ਲਈਏ, ਹੁਣ ਆਪਾਂ ਆ ਮੰਜਾ ਡਾਵਾਂਗੇ। ਹੈਲੋ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਏ ਸੀ ਆਪਾਂ ਆਪਣੇ ਖੇਤ। ਅੱਜ ਤੁਹਾਨੂੰ ਦਿਖਾਉਂਦੇ ਆਪਣੇ ਖੇਤ ਦਾ ਮਾਹੌਲ। ਪਾਣੀ ਛੱਡਣਗੇ ਸ਼ਾਇਦ ਅੱਜ ਸੂਏ 'ਚ ਵੀ, ਤਾਂ ਉੱਤੇ ਚੜ੍ਹ ਕੇ ਖਾਂਦੇ ਹਾਂ। ਬਾਕੀ ਥੱਲੇ ਵੀ ਡਿੱਗੇ ਪਏ ਨੇ, ਥੱਲੇ ਵੀ ਖਾ ਲੈਣੇ। ਥੱਲੇ ਪੱਕ ਖਾਂਦੇ ਆਪਾਂ। ਕੱਲ੍ਹ ਵੀ ਆਪਾਂ ਖਾ ਕੇ ਗਏ ਸੀ, ਪਰਸੋਂ ਵੀ ਆਪਾਂ ਖਾ ਕੇ ਗਏ ਸੀ, ਤੇ ਅੱਜ ਵੀ ਆਪਾਂ ਖਾਵਾਂਗੇ। ਸਾਰੀ ਭਰੀ ਪਈ ਆ, ਬਾਹਲੇ ਮਿੱਠੇ ਬੇਰ ਨੇ। ਦੋਸਤੋ, ਅੱਜ ਹੋ ਗਈ 27 ਨਵੰਬਰ। ਅੱਜ ਆਏ ਸੀ ਆਪਾਂ ਖੇਤ ਆਪਣੇ, ਤਾਂ ਇੱਥੇ ਬੈਠੇ ਸੀ ਆਪਾਂ ਮੰਜੇ ਤੇ। ਤੁਸੀਂ ਦੇਖ ਸਕਦੇ ਹੋ ਮਾਹੌਲ ਪੂਰਾ। ਕਣਕਾਂ ਬੀਜਤੀਆਂ ਲਗਭਗ ਸਾਰੀਆਂ, ਆਲਮੋਸਟ ਬੀਜੀ ਗਈਆਂ ਨੇ। ਇੱਧਰ ਹੋ ਰਹੀ ਆ ਹਰੀ ਕਣਕ। ਐਤਕੀਂ ਨਵੰਬਰ ਦੇ ਸ਼ੁਰੂ ਸ਼ੁਰੂ ਮਹੀਨੇ ਵਿੱਚ ਕਣਕਾਂ ਬੀਜੀ ਗਈਆਂ ਸਾਰਿਆਂ ਦੀਆਂ ਲਗਭਗ। ਤਾਂ ਪਹਿਲਾਂ ਦਸੰਬਰ ਦੇ ਮਹੀਨੇ 'ਚ ਬੀਜੀ ਜਾਂਦੀ ਸੀ। ਆ ਦੇਖੋ ਪਾਣੀ ਇੱਧਰ ਹੋ ਰਹੀ ਹੈ, ਕਿੱਡੀ ਕਿੱਡੀ ਹੋ ਰਹੀ ਹੈ ਕਣਕ, ਪਾਣੀ ਲਾਣਾ ਹੀ ਹੋ ਰਹੀ ਹੈ। ਤੇ ਇੱਧਰ ਤਾਂ ਥੋੜ੍ਹੀ ਥੋੜ੍ਹੀ ਉੱਗੀ ਹੈ। ਦੇਖ ਸਕਦੇ ਹੋ ਇੱਧਰ ਗਰਲਾ ਖੁੱਲਿਆ ਸੀ ਆਪਣਾ, ਪਾਣੀ ਗਿਆ ਚਲਿਆ ਗਿਆ ਇਹਦੇ 'ਚ।